ਬਾਬਾ ਫਰੀਦ ਯੂਨੀਵਰਸਿਟੀ ਹਾਏ ਹਾਏ! ਹਾਏ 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 ਹਾਏ! ਯੂਨੀਵਰਸਿਟੀ ਹਾਏ ਹਾਏ! ਹਾਏ ਹਾਏ ਹਾਏ! ਅੱਜ ਦਾ ਪੇਪਰ ਰੱਦ ਕਰੋ! ਰੱਦ ਕਰੋ, ਰੱਦ ਕਰੋ! ਅੱਜ ਦਾ ਪੇਪਰ ਰੱਦ ਕਰੋ! ਰੱਦ ਕਰੋ, ਰੱਦ ਕਰੋ!
ਹਾਂਜੀ, ਕੀ ਸ਼ੁਭ ਨਾਮ ਤੁਹਾਡਾ ਜੀ?
My name is Jaspreet Kaur, I'm from district Patiala.
ਅੱਛਾ, ਕੀ ਮਸਲਾ ਹੈਗਾ?
ਸਰ, ਮਸਲਾ ਇਹ ਹੈ, ਅੱਜ ਸਾਡਾ ਸਟਾਫ ਨਰਸ ਦਾ ਇੱਥੇ ਐਗਜ਼ਾਮ ਸੀਗਾ। ਅਸੀਂ ਇਸ ਕਾਲਜ ਦੇ ਵਿੱਚ ਆਏ ਸੀਗੇ। ਐਗਜ਼ਾਮ ਯੂਨੀਵਰਸਿਟੀ ਨੇ ਐਤਕੀ ਕੰਡਕਟ ਕੀਤਾ CBT, means computer based technique ਜਿਹੜਾ ਪੇਪਰ ਹੁੰਦਾ ਹੈ, ਉਹ ਸਾਡਾ ਪੇਪਰ ਹੋਣਾ ਸੀਗਾ। ਅੱਗੇ ਅਸੀਂ ਕਦੇ ਵੀ ਇਹ ਪੇਪਰ ਨਹੀਂ ਦਿੰਦੇ, ਆਲਵੇਜ਼ ਪੈਨ ਐਂਡ ਪੇਪਰ ਵਾਲਾ ਪੇਪਰ ਹੁੰਦਾ ਆ। ਅੱਜ ਅਸੀਂ ਇੱਥੇ ਪਹੁੰਚੇ ਆ। ਦੇਖੋ, ਕਹਿੰਦੇ ਜੀ 9 ਵਜੇ ਕਲੋਜ਼ਿੰਗ ਟਾਈਮ ਆ। ਸਾਡੀ ਬਾਇਓਮੈਟ੍ਰਿਕ 9:45 ਵਜੇ ਤੱਕ ਅਸੀਂ ਆਪਦੇ ਬਾਇਓਮੈਟ੍ਰਿਕ ਦੇ ਲਈ ਖੜੇ ਰਹੇ ਹਾਂ, ਕਿਉਂਕਿ ਸਰਵਰ ਡਾਊਨ ਹੋ ਗਿਆ ਸੀ, ਠੀਕ ਆ। We are totally agree with this ਕਿ yes, because of heat, heat ਦੀ ਵਜ੍ਹਾ ਨਾਲ ਸਰਵਰ ਡਾਊਨ ਹੋ ਜਾਂਦੇ, ਕੋਈ ਦਿੱਕਤ ਨਹੀਂ, ਠੀਕ ਆ। ਅਸੀਂ ਇਹਨਾਂ ਦੇ ਨਾਲ ਕੋਆਪਰੇਟ ਕਰ ਰਹੇ ਹਾਂ। ਬਟ ਜਦੋਂ ਪੇਪਰ ਸਟਾਰਟ ਹੋ ਗਿਆ, ਦੇਖੋ, ਉਦੋਂ ਜਦੋਂ ਪੇਪਰ ਸਟਾਰਟ ਹੋ ਗਿਆ, ਮਤਲਬ ਕਿ ਕੁਝ ਸੈਕਿੰਡ ਪਏ ਸੀ ਪੇਪਰ ਸਟਾਰਟ ਹੋਣ ਦੇ, ਬਟ ਜਿਹੜਾ ਮੇਰਾ ਵਾਲਾ ਪੀਸੀ ਸੀ ਐਂਡ ਅਦਰ ਜਿਹੜੇ ਸਟੂਡੈਂਟ ਸੀਗੇ ਉਹਨਾਂ ਦਾ ਪੀਸੀ ਜਾਂ ਕੁਝ ਹੋਰ ਵਿੱਚੋਂ ਵਿੱਚੋਂ ਬੱਚਿਆਂ ਦਾ ਜਿਹੜਾ ਪੀਸੀ ਸੀਗਾ, ਉਹ ਚੱਲ ਪਿਆ। ਐਂਡ ਜਿਹੜਾ ਮੇਰਾ ਵਾਲਾ ਪੀਸੀ ਸੀ, ਉਹ 24 ਮਿੰਟ ਦਿਖਾ ਰਿਹਾ ਸੀ ਕਿ ਤੁਹਾਡਾ ਪੇਪਰ ਸਟਾਰਟ ਹੋਣ ਦੇ ਵਿੱਚ ਹਜੇ 24 ਮਿੰਟ ਪਏ ਆ। ਮੈਂ ਆਪਦੀ ਇਨਵਿਜੀਲੇਟਰ ਨੂੰ ਕਿਹਾ, ਮੈਂ ਕਿਹਾ ਵੀ ਮੇਰਾ ਪੇਪਰ ਨਹੀਂ ਸਟਾਰਟ ਹੋ ਰਿਹਾ। ਉਹ ਮੈਨੂੰ ਕਹਿ ਰਿਹਾ, ਤੁਸੀਂ ਜਲਦੀ ਜਲਦੀ ਇੱਥੋਂ ਉੱਠੋ, ਮੈਂ ਤੁਹਾਡਾ ਦੁਬਾਰਾ ਹੋਰ ਬਾਇਓਮੈਟ੍ਰਿਕ ਕਰਵਾਉਣਾ ਆ, ਹਨਾ। This is totally wastage of time. ਉਹਨਾਂ ਨੇ ਮੇਰਾ ਦੁਬਾਰਾ ਬਾਇਓਮੈਟ੍ਰਿਕ ਕਰਵਾਇਆ। ਬਾਇਓਮੈਟ੍ਰਿਕ ਕਰਵਾ ਕੇ ਲੈਬ ਹੋਰ ਕਿਸੇ ਦੇ ਵਿੱਚ, ਹੋਰ ਕਿਸੇ ਲੈਬ ਦੇ ਵਿੱਚ ਬਿਠਾ ਲਿਆ, ਹਨਾ। ਜਦੋਂ ਲੈਬ ਦੇ ਵਿੱਚ ਬਿਠਾ ਲਿਆ, ਮੈਂ ਕਿਹਾ ਇਹ ਮੇਰੇ ਪੀਸੀ ਉਹਨਾਂ ਨੇ ਮੈਨੂੰ ਦੇ ਦਿੱਤਾ ਤੇ ਪੀਸੀ ਉਹ ਕਹਿੰਦੇ ਇਹ ਵੀ ਨਹੀਂ ਚੱਲਦਾ ਜੀ, ਜਿੱਥੇ ਤੁਹਾਡਾ ਇਹ ਨੰਬਰ ਆਇਆ। ਦੇਖੋ, ਸਾਨੂੰ ਇਹ ਖਰਾਬ ਕਰ ਰਹੇ ਬਿਲਕੁਲ। ਕੁਝ ਬੱਚਿਆਂ ਦੇ ਕੁਐਸਚਨ ਪੇਪਰ ਚੱਲ ਰਹੇ, ਕੁਝ ਬੱਚਿਆਂ ਦਾ ਨਹੀਂ ਚੱਲ ਰਿਹਾ। ਇਸ ਕਰਕੇ ਪੇਪਰ ਰੱਦ ਕੀਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਕਿਹਦੀ ਗਲਤੀ ਲੱਗਦੀ ਹੈ? ਗਲਤੀ ਕਿਹਦੀ ਹੈ?
ਗਲਤੀ ਦੇਖੋ, ਅਸੀਂ ਕਿਸੇ ਨੂੰ ਗਲਤ ਨਹੀਂ ਕਹਿ ਰਹੇ ਇੱਥੇ। ਗਲਤ ਇਹ ਚੀਜ਼ ਹੈਗੀ ਹੈ ਕਿ ਮਤਲਬ ਕਿ ਜੇ ਇਹਨਾਂ ਨੇ ਸੀਬੀਟੀ ਰੱਖਿਆ ਸੀ ਤੇ ਇਹਨਾਂ ਨੂੰ ਪਹਿਲਾਂ ਟੈਲੀ ਕਰਨਾ ਚਾਹੀਦਾ ਸੀ।
ਕੁਛ ਸਟੂਡੈਂਟ ਦਾ ਪੇਪਰ ਹੋ ਰਿਹਾ, ਕੁਛ ਦਾ ਨਹੀਂ ਹੋ ਰਿਹਾ। ਇਸ ਕਰਕੇ ਅਸੀਂ ਇਹੀ ਮੰਗ ਕਰਦੇ ਕਿ ਪੇਪਰ ਰੱਦ ਕੀਤਾ ਜਾਵੇ, ਦੁਬਾਰਾ ਪੇਪਰ ਤੇ ਪੈਨ ਵਾਲਾ ਲਿੱਤਾ ਜਾਵੇ, ਸੀਬੀਟੀ ਨਾ ਲਿਆ। Thank you, ਧੰਨਵਾਦ।
ਚੱਲਿਆ।
ਅੱਛਾ, ਆ ਬੋਲ, ਤੂੰ ਬੋਲ, ਤੇਰੀ ਆਵਾਜ਼ ਨਹੀਂ ਨਿਕਲਦੀ। ਨਹੀਂ ਨਹੀਂ, ਕੁਛ ਨਹੀਂ।
ਕੀ ਨਾਮ ਹੈ ਤੁਹਾਡਾ ਜੀ?
ਤੂੰ ਹੀ ਬੋਲ, ਤੂੰ ਹੀ ਬੋਲ, ਮੈਂ ਨਹੀਂ ਬੋਲ ਪਰ।
ਕੋਈ ਨਹੀਂ, ਨਾ ਜਾਣਕਾਰੀ ਦੇਣੀ ਹੈ ਭੈਣੇ,
ਹਾਂ, ਜਾਣਕਾਰੀ ਦੇ ਦੋ। ਐਂ ਦੱਸਣਾ ਕਿੱਥੋਂ ਆਏ ਹੋ?
ਜਾਣਕਾਰੀ ਦੇਣੀ ਹੈ ਅੱਗੇ।
ਮੈਂ ਫਰੀਦਕੋਟ ਤੋਂ ਆਈ ਹਾਂ, ਸ਼ੀਤਲ ਮੇਰਾ ਨਾਮ ਹੈ। ਪੇਪਰ ਦੇਣ ਆਏ ਸੀ ਇੱਥੇ ਅਸੀਂ ਬਠਿੰਡੇ ਨਰਸਿੰਗ ਦਾ, ਸਟਾਫ ਨਰਸਿਸ ਦੇ ਉਹ ਨਿਕਲੇ ਸੀ ਪੋਸਟਾਂ ਦਾ ਪੇਪਰ।
ਕਾਹਦਾ ਪੇਪਰ ਜੀ? ਅੱਛਾ ਅੱਛਾ,
ਪਹਿਲਾਂ ਤਾਂ ਇਹਨਾਂ ਨੇ ਸੈਂਟਰ ਚੇਂਜ ਕੀਤੇ, ਬਟ ਹੁਣ ਸਾਡੇ ਇੱਥੇ ਅਸੀਂ ਪੇਪਰ ਦੇਣ ਆਏ ਤਾਂ ਟਾਈਮਿੰਗ ਚੇਂਜ ਕਰੇ ਗਏ, ਲੇਟ ਹੋ ਗਿਆ ਪੇਪਰ, ਬਟ ਫਿਰ ਹੁਣ ਤਾਂ ਸਾਰਾ ਸਿਸਟਮ ਹੀ ਬੰਦ ਹੋ ਗਿਆ।
ਟਾਈਮਿੰਗ ਕਿੰਨੀ ਸੀਗੀ?
ਟਾਈਮਿੰਗ ਸਾਡੀ ਸੀਗੀ 9:30 ਤੋਂ 12 ਵਜੇ ਤੱਕ।
9:30 ਤੋਂ 12।
ਹਾਂਜੀ, ਤੇ ਪੀਸੀ ਬੰਦ ਹੋ ਗਏ ਤੇ ਹੁਣ ਫਿਰ ਸਾਡਾ ਪੇਪਰ ਹੋਇਆ ਸੀ 10:45 ਸ਼ੋ, ਬਟ ਫਿਰ ਵੀ ਨਹੀਂ ਚੱਲਿਆ, ਸਿਸਟਮ ਬੰਦ ਆ ਹੁਣ ਸਾਰਾ ਸਾਡਾ।
ਤੇ ਫਿਰ ਪਹਿਲਾਂ ਵੀ ਤੁਸੀਂ ਪੇਪਰ ਪਹਿਲਾਂ ਦੇ ਰਹੇ ਹੋ ਕਿ ਪਹਿਲਾਂ ਵੀ ਦਿੰਦੇ ਰਹੇ ਪੇਪਰ?
ਪਹਿਲਾਂ ਪੇਪਰ ਦਿੱਤੇ ਆ, ਬਟ ਸੀਬੀਟੀ ਪਹਿਲਾਂ ਇਹ ਫਸਟ ਟਾਈਮ ਕੀਤਾ ਇਹਨਾਂ ਨੇ।
ਇਹ ਆਨਲਾਈਨ ਸੀਗਾ ਇਹ?
ਹਾਂਜੀ, ਇਹ ਆਨਲਾਈਨ ਪੇਪਰ ਸੀ।
ਅੱਛਾ, ਤੇ ਇਹਦੇ ਚ ਕੀ ਗਲਤੀ ਲੱਗੀ ਤੁਹਾਨੂੰ?
ਬਸ ਸਿਸਟਮ ਨਹੀਂ ਚੱਲ ਰਹੇ ਸੀ ਇਹਨਾਂ ਦੇ। ਕੁਐਸਚਨ ਪੇਪਰ ਓਪਨ ਹੋਇਆ, ਬਟ ਫੇਰ ਬੰਦ ਹੋ ਗਿਆ। ਦੋ ਤਿੰਨ ਕੁਐਸਚਨ ਹੋਏ ਬਸ, ਕਈਆਂ ਦੇ ਚੱਲ ਨਹੀਂ ਰਹੇ, ਕਈਆਂ ਦੇ ਚੱਲੀ ਜਾਂਦੇ ਆ, ਸਾਰੇ ਅਸੀਂ ਬਾਹਰ ਆ ਗਏ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ ਭੈਣੇ?
ਪੇਪਰ ਦੇਣ ਆਏ ਸੀ। ਬਾਲਿਆਂ ਵਾਲੀ ਤੋਂ।
ਬਾਲਿਆਂ ਵਾਲੀ ਤੋਂ।
ਹਾਂਜੀ।
ਕਿੰਨਵੀਂ ਵਾਰ ਪੇਪਰ ਦੇ ਰਹੇ ਹੋ?
ਚਾਰ ਪੰਜ, ਪੰਜ ਛੇ ਵਾਰ ਦੇਤਾ ਜੀ ਪਹਿਲਾਂ ਪੇਪਰ।
ਅੱਜ ਕੀ ਟਾਈਮਿੰਗ ਸੀਗੀ ਪੇਪਰ ਦੀ?
9, 9:30 ਤੋਂ 1 ਵਜੇ ਤੱਕ, 12 ਵਜੇ ਤੱਕ ਜੀ।
ਅੱਛਾ, ਤੇ ਕੀ ਰੌਲਾ ਕੀ ਹੈ?
ਸਿਸਟਮ ਨਹੀਂ ਚੱਲਿਆ ਜੀ ਇਹਨਾਂ ਦਾ। ਇਹ ਅੱਧਿਆਂ ਦਾ ਚਲਾਤਾ, ਅੱਧਿਆਂ ਦਾ ਨਹੀਂ
ਚੱਲਿਆ ਨਹੀਂ?
ਇਹ ਸਾਰਾ ਸਿਸਟਮ ਖਰਾਬ ਕਰਤਾ ਜੀ ਇਹਨਾਂ ਨੇ।
ਚੱਲਿਆ ਜੀ। 5 ਮਿੰਟ ਚੱਲਦਾ।
ਮਤਲਬ ਪਹਿਲਾਂ ਟਾਈਮ ਸੀਗਾ 9:30 ਦਾ, 9:30 ਤੋਂ ਇਹਨਾਂ ਨੇ 11 ਕਰਤਾ, ਠੀਕ ਹੈ ਜੀ। ਉਹਦਾ 12 ਵੱਜ ਗਏ, ਕੋਈ ਇਹਨਾਂ ਸਿਸਟਮ ਨਹੀਂ ਚੱਲਿਆ। ਸਾਰੇ ਮਤਲਬ ਸਾਰੇ ਵਿੱਚ ਉਹਨਾਂ ਦਾ ਕਿਸੇ ਦਾ ਚੱਲੀ ਜਾਂਦਾ, ਕਿਸੇ ਦਾ ਨਹੀਂ ਚੱਲ ਰਿਹਾ, ਠੀਕ ਹੈ। ਤੇ ਮਤਲਬ ਇਹਨਾਂ ਜਿਹੜੀ ਕੋਈ ਵੀ ਇਹਨਾਂ ਸਾਰੇ ਬਹੁਤ ਪਰੇਸ਼ਾਨ ਹੋਏ ਜੀ ਵੀਰੇ।
ਕਿੰਨੇ ਕੁ ਪਰੇਸ਼ਾਨ ਹੋਏ ਵਿਦਿਆਰਥੀ?
ਕੋਈ ਸਾਨੂੰ ਇੱਥੇ ਪੁੱਛ ਗਿੱਛ ਨਹੀਂ, ਕੋਈ ਅਗਲੇ ਜੇ ਕਿਸੇ ਕੋਲ ਜਾਂਦੇ ਆ ਦਰਵਾਜ਼ਾ ਬੰਦ ਕਰ ਲੈਂਦੇ ਜੀ। ਉਹ ਵੀ ਜਿਹੜੇ ਸਰਵਰ ਰੂਮ ਵਾਲੇ ਬੈਠੇ ਆ, ਦਰਵਾਜ਼ਾ ਬੰਦ ਕਰਕੇ ਖੜ੍ਹ ਜਾਂਦੇ ਆ, ਮਤਲਬ ਵੀ ਸਾਡੇ ਕੋਲ ਇਹਦਾ ਕੋਈ ਹੱਲ ਨਹੀਂ, ਇਹਦਾ ਉੱਪਰੋਂ ਇਹਨਾਂ ਦਾ ਹੋਇਆ ਵਾ। ਠੀਕ ਹੈ ਜੀ।
ਆਪਣੇ ਕੀ ਨਾਮ ਤੁਹਾਡਾ?
ਮੇਰਾ ਨਾਮ ਸਰ ਸਿਮਰਜੀਤ ਕੌਰ ਹੈ, ਮੈਂ ਫਰੀਦਕੋਟ ਤੋਂ ਆਈ ਹਾਂ। ਸਰ, ਅੱਜ ਸਾਡਾ ਨਰਸਿੰਗ ਦਾ ਪੇਪਰ ਸੀਗਾ। ਪੇਪਰ ਸਾਡਾ ਪਹਿਲਾਂ ਹੀ ਬਹੁਤ ਲੇਟ ਹੋ ਗਿਆ ਸੀ। 9:30 ਵਜੇ ਦੀ ਟਾਈਮਿੰਗ ਦੀ ਥਾਂ ਤੇ ਸਾਨੂੰ 11 ਵਜੇ ਸ਼ੁਰੂ ਕੀਤਾ ਗਿਆ ਪੇਪਰ। ਉਸ ਤੋਂ ਬਾਅਦ ਪੀਸੀ ਦੇ ਵਿੱਚ ਇੰਨੀ ਕੁ ਪ੍ਰੋਬਲਮ ਆ ਰਹੀ ਸੀ ਕਿ ਪਰ ਪੇਪਰ ਸ਼ੋਅ ਹੋ ਰਿਹਾ ਸੀ, ਪਰ ਕੁਐਸਚਨ ਕੁਛ ਵੀ ਸ਼ੋਅ ਨਹੀਂ ਹੋ ਰਿਹਾ ਸੀ, ਨੰਬਰਿੰਗ ਹੋ ਰਹੀ ਸੀਗੀ, ਕੁਛ ਵੀ ਨਹੀਂ ਹੋ ਰਿਹਾ ਸੀਗਾ।
ਟਾਈਮਿੰਗ ਸਾਡੀ ਲੰਘੀ ਜਾ ਰਹੀ ਸੀ, ਟਾਈਮਿੰਗ ਲੰਘੀ ਜਾ ਰਹੀ ਸੀ।
ਟਾਈਮਿੰਗ ਲੰਘੀ ਜਾ ਰਹੀ ਸੀ। ਜਦੋਂ ਅਸੀਂ ਦੂਸਰੇ ਮੈਨੇਜਮੈਂਟ ਕੋਲੇ ਗਏ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡਾ ਦੁਬਾਰਾ ਪੇਪਰ 11:20 ਤੇ ਸ਼ੁਰੂ ਕਰਾਂਗੇ। ਜਦੋਂ ਅਸੀਂ 11:20 ਤੇ ਗਏ, ਅਸੀਂ ਆਪਣੇ ਪੀਸੀ ਔਨ ਕਰਨ ਲੱਗੇ, ਤਦ ਉਹ ਕੋਈ ਵੀ ਕੁਐਸਚਨ ਪੇਪਰ ਸ਼ੁਰੂ ਨਹੀਂ ਹੋ ਰਿਹਾ ਸੀ। ਉੱਥੋਂ ਹੀ ਸ਼ੁਰੂ ਹੋ ਰਹੇ ਸੀ ਜਿੱਥੋਂ ਹੀ ਖਤਮ ਚੱਲ ਰਹੇ ਸੀਗੇ।
ਕੁਛ ਕਹਿੰਦੇ ਵਿਦਿਆਰਥੀ ਪੇਪਰ ਦੇ ਰਹੇ, ਕੁਛ ਲੋਕ ਪੇਪਰ ਦੇ ਰਹੇ ਆ?
ਹਾਂਜੀ, ਹਾਂਜੀ, ਕੁਝ ਪੇਪਰ ਤੇ ਚੱਲੀ ਜਾਂਦੇ।
5-10 ਜਣਿਆਂ ਦਾ ਕੰਪਿਊਟਰ ਚੱਲਿਆ, ਬਾਕੀ
ਬਾਕੀ ਕਿਸੇ ਦਾ ਕੰਪਿਊਟਰ ਨਹੀਂ ਚੱਲ ਰਿਹਾ ਸੀ ਸਰ।
ਕਾਫੀ ਗਿਣਤੀ ਆ।
ਹਾਂਜੀ ਸਰ, ਕਾਫੀ ਗਿਣਤੀ ਆ ਸਰ। ਅਸੀਂ ਤਾਂ ਇਹੀ ਕਹਿੰਦੇ ਵੀ ਅੱਜ ਦਾ ਪੇਪਰ ਵੀ ਤੇ ਕੱਲ ਦਾ ਪੇਪਰ ਵੀ ਰੱਦ ਕੀਤਾ ਜਾਵੇ, ਦੁਬਾਰਾ ਡੇਟ ਦਿੱਤੀ ਜਾਵੇ।
ਕੀ ਗਲਤੀ ਲੱਗਦੀ ਹੈ?
ਇਹ ਸਰ ਮੈਨੇਜਮੈਂਟ ਵਾਲਿਆਂ ਦੀ ਆ, ਸਾਰਿਆਂ ਦੀ ਆ, ਫਿਰ babafariduniversity ਵਾਲਿਆਂ ਦੀ ਆ, ਜਦੋਂ ਸ਼ਰੇਆਮ।
ਸ਼ਰੇਆਮ ਘਪਲਾ ਹੈ। 250 ਪੋਸਟਾਂ।
ਅਸੀਂ ਸਵੇਰ ਦੇ ਭੁੱਖੇ ਭਾਣੇ ਇੱਥੇ।
ਲਾਇਓ ਭੈਣੇ।
ਅਸੀਂ ਕੱਢਿਆ ਸੀ, ਇਹਨਾਂ ਨੇ ਕੀ ਰਿਜ਼ਲਟ ਨਹੀਂ
ਲਾਇਓ ਭੈਣੇ।
ਮੈਂ ਫਰੀਦਕੋਟ ਤੋਂ ਹੀ ਆਈ ਹਾਂ, ਫਰੀਦਕੋਟ ਤੋਂ।
ਸਮਝੋ ਤੁਸੀਂ ਸਾਰੇ ਮਾਮਲੇ, ਜਿਵੇਂ ਹੁਣ ਸਿਸਟਮ ਨਹੀਂ
ਸਰ, ਮਾਮਲਾ ਇਹ ਹੈ ਕਿ ਸਾਨੂੰ 8 ਵਜੇ ਦਾ ਰਿਪੋਰਟਿੰਗ ਟਾਈਮ ਦਿੱਤਾ ਗਿਆ ਸੀ ਇੱਥੇ। ਅਸੀਂ 8 ਵਜੇ ਦੀ ਬਜਾਏ 7 ਵਜੇ ਪਹੁੰਚੇ ਹਾਂ। ਦੂਰ ਤੋਂ ਆਏ ਹਾਂ, ਬੱਚੇ ਛੋਟੇ ਛੋਟੇ ਸਾਡੇ ਨਾਲ ਆਏ ਆ। 7 ਵਜੇ ਪਹੁੰਚ ਗਏ, 8 ਵਜੇ ਸਾਨੂੰ ਇਹਨਾਂ ਅੰਦਰ ਐਂਟਰੀ ਦੇਤੀ। ਬਾਇਓਮੈਟ੍ਰਿਕ 10:30 ਵਜੇ ਤੱਕ ਤਾਂ ਬਾਇਓਮੈਟ੍ਰਿਕ ਚੱਲਦੀ ਰਹੀ ਹੈ। ਫਿਰ ਕਹਿੰਦੇ ਵੀ 9:30 ਪੇਪਰ ਸ਼ੁਰੂ ਹੋਗਾ, ਕੁਛ ਨਹੀਂ, 1 ਘੰਟਾ ਲੇਟ ਕਰਤਾ। ਫਿਰ ਵੀ ਅਸੀਂ ਬੈਠ ਰਹੇ, ਚਲੋ ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਹੋਊਗੀ।
ਸਰ, ਟਾਈਮਿੰਗ
ਫਿਰ ਕਹਿੰਦੇ 15 ਮਿੰਟ ਲੇਟ ਹੈ। 15 ਮਿੰਟ ਤੋਂ ਬਾਅਦ ਫਿਰ ਸਰਵਰ ਔਨ ਹੋਇਆ, ਔਨ ਹੋ ਕੇ ਕੋਈ ਪੇਪਰ ਨਹੀਂ ਸ਼ੋ ਹੋਇਆ, ਕੋਈ ਕੁਐਸਚਨ ਨਹੀਂ ਆਇਆ, ਕੋਈ ਪੇਪਰ ਨਹੀਂ ਸ਼ੋ ਹੋ ਰਿਹਾ। ਇੱਕ ਕਮਰੇ 'ਚੋਂ ਚਾਰ ਬੱਚਿਆਂ ਦਾ ਪੇਪਰ ਹੋ ਰਿਹਾ ਹੈ, ਬਾਕੀਆਂ ਦੇ ਬਾਕੀ ਸਾਰੇ ਬੈਠੇ ਰਿਹਾ। ਬਾਕੀਆਂ ਦਾ ਟਾਈਮ ਹੀ ਪਿੱਛੇ ਜਾ ਰਿਹਾ ਸਰ, 24-25 ਮਿੰਟ ਪਿੱਛੇ ਚੱਲ ਚੱਲ ਰਹੇ ਹੋ। ਮਤਲਬ ਉਹਨਾਂ ਦਾ ਕੀ ਸੀ ਕਿ 25 ਮਿੰਟ ਬਾਅਦ ਸਾਡਾ ਪੇਪਰ ਸ਼ੁਰੂ ਹੋਣਾ ਸੀ। ਸ਼ਰੇਆਮ ਸਰ ਘਪਲਾ ਹੋ ਰਿਹਾ ਹੈ।
ਸਬਮਿਟ ਹੋਣਾ ਸੀਗਾ।
ਬਟ ਇਹ ਅਸੀਂ ਪੇਪਰ ਹੁਣ ਹੋਣ ਨਹੀਂ ਦੇਣਾ, ਇਹ ਪੇਪਰ ਰੱਦ ਹੀ ਹੋਏਗਾ।
ਤੁਸੀਂ ਕਿੰਨਵਾਂ ਪੇਪਰ ਦੇ ਰਹੇ ਹੋ ਇਹ?
ਸਰ, ਮੈਂ ਹਾਂ।
ਡੇਟ ਮਿਲਣੀ ਚਾਹੀਦੀ ਆ।
ਪਹਿਲਾਂ ਕਦੇ ਇਸ ਤਰ੍ਹਾਂ ਹੋਇਆ?
ਸਰ, ਪਹਿਲਾਂ ਪਹਿਲਾਂ ਜਿਹੜੇ 250 ਪੋਸਟਾਂ ਸਰ ਲਾਸਟ ਈਅਰ ਕੱਢੀਆਂ ਸੀ ਇਹਨਾਂ ਨੇ, ਉਹ ਵੀ ਸਾਡਾ ਇਹਨਾਂ ਰਿਜ਼ਲਟ ਨਹੀਂ ਸ਼ੋ ਕੀਤਾ। ਸ਼ਾਰਟ ਲਿਸਟ ਵਿੱਚ ਕੈਂਡੀਡੇਟ ਸਿਲੈਕਟ ਕਰ ਲਓ ਤੁਸੀਂ, ਕਮ ਸੇ ਕਮ ਸਾਡਾ ਸਾਰਿਆਂ ਦਾ ਰਿਜ਼ਲਟ ਤਾਂ ਸ਼ੋ ਕਰੋ, ਸਾਨੂੰ ਪਤਾ ਲੱਗੇ ਸਾਡਾ 0 ਨੰਬਰ ਹੈ, ਸਾਡਾ 50 ਨੰਬਰ ਹੈ ਕਿ ਸਾਡੇ 60 ਨੰਬਰ ਹੈ। ਰਿਜ਼ਲਟ ਹੀ ਨਹੀਂ ਸ਼ੋ ਕੀਤਾ ਇਹਨਾਂ ਨੇ।
ਰਿਹਾ ਸੀ ਸਰ।
ਤੇ ਪਹਿਲਾਂ 250 ਪੋਸਟਾਂ।
ਹਾਂ, ਉਦੋਂ ਵੀ ਇਹਨਾਂ ਸ਼ਰੇਆਮ ਘਪਲਾ ਕੀਤਾ ਤੇ ਹੁਣ ਵੀ, ਹੁਣ ਤਾਂ ਇਹ ਸ਼ਰੇਆਮ ਹੁਣ ਸਾਰੇ ਦੇਖ ਰਹੇ ਘਪਲਾ ਕਰ ਰਹੇ ਆ।
ਆਨਲਾਈਨ ਦੀ ਬਜਾਏ ਸਰ ਆਫਲਾਈਨ ਦਾ ਪੇਪਰ ਦਿੱਤਾ ਜਾਵੇ।
ਆਨਲਾਈਨ ਲੈ ਵੀ ਰਹੇ ਤਾਂ ਤੁਸੀਂ ਆਪਦਾ ਸਿਸਟਮ ਤਾਂ ਠੀਕ ਰੱਖੋ।
आपको क्या प्रॉब्लम क्या है? बताने में फिर क्या प्रॉब्लम है?
पढ़कर सुना दो आप जो आपके पास है।
यार, कैसा कितना एक नहीं है, यहाँ पे कितने लोग हैं, सबको बताना पड़ेगा।
लो, आप फोटो ले लो जो है।
ਕੀ ਹੈ, ਦੱਸੋ।
ਐਡਾ ਮਿਸਬਿਹੇਵ ਆ। ਹੁਣ ਆ ਇੱਕ ਬੰਦਾ ਇਹ ਬਾਈਟ ਕਰਨਾ ਚਾਹ ਰਿਹਾ, ਉਹ ਬੰਦੇ ਦਾ ਮਾਈਕ ਲਾਹ ਕੇ ਪਰੇ ਸੁੱਟ ਰਹੇ। ਇਹ ਜਿਹੇ ਬੰਦੇ
ਕੈਂਸਲ ਹੋ ਗਿਆ ਹੈ 9:30 ਵਾਲੀ
ਸ਼ਿਫਟ। जो एग्जाम है सर, कैंसिल हो गया है।
बोल के पढ़ के सुना दो।
टेक्निकल इशू की वजह से, ठीक है।
एक मिनट ब्रदर, एक मिनट, एक मिनट, एक मिनट, एक मिनट। ਹੁਣ तो 2 मिनट, एक मिनट पढ़ के सुना दो जो आपको कंपनी जो
अपना नाम बता दो आपका, कौन हो आप?
शॉर्ट में बता दो भी कैंसिल हो गया अब इतनी तारीख को।
क्या, एक मिनट, एक मिनट, क्या नाम है जी आपका?
थोड़ा।
हाँ, क्या नाम है आपका?
सर, मेरा नाम रोशन है, ठीक है। मैं CIPL से आया हूँ। जो एग्ज़ाम हमारा हो रहा था बाबा यूनिवर्सिटी का जो भी है, बाबा फरीद University of health and science, ठीक है।
बाबा फरीद है कि कौन सी है?
तो वो कैंसिल हो गया है और शिफ्ट जो है हमारी कैंसिल कर दी गई है, वो हमारे बैकएंड से टेक्निकल इशू थे।
और सेकंड शिफ्ट?
सेकंड शिफ्ट का टाइमिंग स्टार्ट हो गई है, मतलब एंट्री स्टार्ट होगी।
वो चलेगी?
चलेगी सर।
यहाँ पे लिखा
कारण क्या बताया इसमें?
कैंसिल होने का कारण क्या बताया?
तो टेक्निकल जो हमारे बैकएंड में जो बैठे हैं, जिन डाटा जो अपलोड करते हैं, वहाँ से कोई इशू हुआ है, मतलब जो सॉफ्टवेयर है वहाँ से।
इनका दोबारा कोई पेपर कब होगा या कुछ ऐसी डेट कुछ पता
सर, इनका डेट, इनके जो मेल आईडी है या फिर इनके नंबर्स अटैच्ड हैं, उन्हीं पे ही आ जाएंगे उनके नोटिफिकेशन। कुछ वो नहीं है, आपको उसका कोई वो पे आउट नहीं लगेगा, ठीक है?
नई डेट आएगी।
हाँ, नई डेट आएगी, वही पे आउट कुछ नहीं लगेगा, खाली आपकी डेट जो है ना, डेट रिशेड्यूल हो जाएगी आपकी।
दूसरी शिफ्ट चलेगी?